ਸੀਰੀਆ ਦੇ ਵਿਦਰੋਹੀ ਗੁੱਟਾਂ ਨੇ ਰਾਜਧਾਨੀ ਦਮਿਸ਼ਕ ਤੇ ਕਬਜ਼ਾ ਕਰ ਲਿਆ ਹੈ। ਸੀਰੀਆ 'ਚ 27 ਨਵੰਬਰ ਨੂੰ ਵਿਦਰੋਹੀਆਂ ਅਤੇ ਫੌਜ ਵਿਚਾਲੇ ਲੜਾਈ ਸ਼ੁਰੂ ਹੋਈ ਸੀ। ਚਾਰ ਸ਼ਹਿਰਾਂ ਨੂੰ ਇੱਕ ਇੱਕ ਕਰਕੇ ਜਿੱਤਣ ਤੋਂ ਬਾਅਦ ਵਿਦਰੋਹੀ ਲੜਾਕਿਆਂ ਨੇ 8 ਦਸੰਬਰ ਨੂੰ ਰਾਜਧਾਨੀ ਦਮਿਸ਼ਕ ਤੇ ਵੀ ਕਬਜ਼ਾ ਕਰ ਲਿਆ ਹੈ। ਇਸ ਦੇ ਨਾਲ ਹੀ ਸੀਰੀਆ 'ਚ ਅਸਦ ਪਰਿਵਾਰ ਦੇ 5 ਦਹਾਕਿਆਂ ਤੋਂ ਚੱਲ ਰਹੇ ਲੰਬੇ ਸ਼ਾਸਨ ਦਾ ਅੰਤ ਹੋ ਗਿਆ। ਮੀਡੀਆ ਰਿਪੋਰਟ ਦੇ ਮੁਤਾਬਿਕ ਰਾਸ਼ਟਰਪਤੀ ਬਸ਼ਰ ਅਲ-ਅਸਦ ਦੇਸ਼ ਛੱਡ ਕੇ ਰੂਸ ਭੱਜ ਗਏ ਹਨ ਅਤੇ ਰੂਸੀ ਰਾਸ਼ਟਰਪਤੀ ਪੁਤਿਨ ਨੇ ਅਸਦ ਅਤੇ ਉਹਨਾਂ ਦੇ ਪਰਿਵਾਰ ਨੂੰ ਸਿਆਸੀ ਸ਼ਰਨ ਦਿੱਤੀ ਹੈ। ਅਮਰੀਕਾ ਨੇ ਸੀਰੀਆ ਵਿੱਚ ਅਸਦ ਸਰਕਾਰ ਦੇ ਡਿੱਗਣ ਦਾ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਐਤਵਾਰ ਨੂੰ ਸੀਰੀਆ 'ਚ ISIS ਦੇ 75 ਤੋਂ ਵੱਧ ਟਿਕਾਣਿਆਂ ਤੇ ਸਟੀਕ ਹਮਲੇ ਕੀਤੇ ਗਏ। ਦੱਸ ਦਈਏ ਕਿ ਟਾਰਗੇਟ ਸੀਰੀਆ ਦੇ ਪੂਰਬੀ ਇਲਾਕੇ ਬਦੀਆ ਰੇਗਿਸਤਾਨ ਵਿੱਚ ਸੀ। ਇਸ ਹਮਲੇ ਵਿੱਚ B-52 ਬੰਬਾਰ, F-15 ਅਤੇ A-10 ਜਹਾਜ਼ਾਂ ਦੀ ਵਰਤੋਂ ਕੀਤੀ ਗਈ। ਇਹਨਾਂ ਹਮਲਿਆਂ ਬਾਰੇ ਅਮਰੀਕੀ ਰਾਸ਼ਟਰਪਤੀ ਨੇ ਕਿਹਾ, ਸੀਰੀਆ ਵਿੱਚ ਸ਼ਕਤੀ ਦਾ ਸੰਤੁਲਨ ਬਦਲ ਗਿਆ ਹੈ। ISIS ਇਸ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਉਧਰ ਅਸਦ ਸਰਕਾਰ ਦੇ ਸਹਿਯੋਗੀ ਦੇਸ਼ ਈਰਾਨ ਨੇ ਸੀਰੀਆ 'ਚ ਤਖਤਾ ਪਲਟ ਤੇ ਹੈਰਾਨੀ ਪ੍ਰਗਟਾਈ ਹੈ। ਈਰਾਨ ਦੇ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਨੇ ਐਤਵਾਰ ਨੂੰ ਕਿਹਾ ਕਿ ਉਹ ਹੈਰਾਨ ਹਨ ਕਿ ਸੀਰੀਆ ਦੀ ਫੌਜ ਬਾਗੀਆਂ ਨੂੰ ਨਹੀਂ ਰੋਕ ਸਕੀ ਅਤੇ ਇਹ ਸਭ ਇੰਨੀ ਤੇਜ਼ੀ ਨਾਲ ਹੋ ਗਿਆ। ਅਰਾਗਚੀ ਨੇ ਇਹ ਵੀ ਕਿਹਾ ਕਿ ਸੀਰੀਆ ਦੇ ਰਾਸ਼ਟਰਪਤੀ ਅਸਦ ਨੇ ਈਰਾਨ ਤੋਂ ਕੋਈ ਮਦਦ ਨਹੀਂ ਮੰਗੀ ਸੀ। ਸੀਰੀਆ ਦੇ ਰਾਸ਼ਟਰਪਤੀ ਅਸਦ ਦੇ ਦੇਸ਼ ਛੱਡਣ ਤੋਂ ਬਾਅਦ ਬਾਗੀਆਂ ਨੇ ਉਸਦੇ ਮਹਿਲ ਦੇ ਨੇੜੇ ਇੱਕ ਗੈਰੇਜ ਵਿੱਚ 40 ਤੋਂ ਵੱਧ ਮਹਿੰਗੇ ਵਾਹਨਾਂ ਦਾ ਭੰਡਾਰ ਮਿਲਿਆ ਸੀ। Mercedes, Porsche, Audi, Ferrari, Lamborghini, Rolls Royce ਅਤੇ ਬੈਂਟਲੇ ਕਾਰਾਂ ਤੋਂ ਇਲਾਵਾ ਮਹਿੰਗੀਆਂ ਬਾਈਕਸ ਅਤੇ ਬਖਤਰਬੰਦ ਟਰੱਕ ਵੀ ਮਿਲੇ ਸਨ। ਸੀਰੀਆ ਦੀ ਰਾਜਧਾਨੀ ਦਮਿਸ਼ਕ ਵਿੱਚ ਰਾਤ ਭਰ ਹਮਲਿਆਂ ਦੀ ਆਵਾਜ਼ ਸੁਣਾਈ ਦਿੱਤੀ। ਇਹ ਪਤਾ ਨਹੀਂ ਲੱਗ ਸਕਿਆ ਕਿ ਹਮਲਾ ਕਿਸ ਨੇ ਕੀਤਾ ਹੈ, ਪਰ ਹਾਲਾਂਕਿ ਰਾਇਟਰ ਨੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦਿੱਤੀ ਹੈ ਕਿ ਹਵਾਈ ਹਮਲੇ ਇਜ਼ਰਾਈਲ ਵੱਲੋਂ ਕੀਤੇ ਗਏ ਹਨ। ਇਸ ਵਿੱਚ ਤਿੰਨ ਸਥਾਨਾਂ ਨੂੰ ਨੁਕਸਾਨ ਪਹੁੰਚਿਆ ਹੈ। ਰਿਪੋਰਟ ਮੁਤਾਬਿਕ ਇਜ਼ਰਾਈਲੀ ਫੌਜ ਅਸਦ ਸਰਕਾਰ ਦੇ ਰਸਾਇਣਿਕ ਅਤੇ ਹੋਰ ਖਤਰਨਾਕ ਹਥਿਆਰਾਂ ਦੇ ਟਿਕਾਣਿਆਂ ਤੇ ਹਮਲੇ ਕਰ ਰਹੀ ਹੈ। ਇਜ਼ਰਾਈਲੀ ਫੌਜ ਨਹੀਂ ਚਾਹੁੰਦੀ ਕਿ ਇਹ ਹਥਿਆਰ ਬਾਗੀਆਂ ਦੇ ਹੱਥਾਂ ਵਿੱਚ ਪੈ ਜਾਣ, ਜੋ ਬਾਅਦ ਵਿੱਚ ਉਹਨਾਂ ਲਈ ਮੁਸੀਬਤ ਦਾ ਕਾਰਨ ਬਣ ਸਕਦੇ ਹਨ। ਹਾਲਾਂਕਿ ਇਜ਼ਰਾਈਲੀ ਫੌਜ ਨੇ ਅਜੇ ਤੱਕ ਇਸ ਤੇ ਕੋਈ ਟਿੱਪਣੀ ਨਹੀਂ ਕੀਤੀ। ਉਧਰ ਅਬੂ ਮੁਹੰਮਦ ਉਲ ਜੁਲਾਨੀ, ਸੀਰੀਆ ਵਿੱਚ ਅਸਦ ਸਰਕਾਰ ਦਾ ਤਖਤਾ ਪਲਟਣ ਵਾਲੇ HTS ਦੇ ਸਰਵਉੱਚ ਨੇਤਾ ਨੇ ਐਤਵਾਰ ਨੂੰ ਦਮਿਸ਼ਕ ਵਿੱਚ ਸਭ ਤੋਂ ਪਵਿੱਤਰ ਉਮੈਦ ਮਸਜਿਦ ਵਿੱਚ ਇੱਕ ਭਾਸ਼ਣ ਦਿੱਤਾ। ਇਹ 1300 ਸਾਲ ਪੁਰਾਣੀ ਮਸਜਿਦ ਦੁਨੀਆ ਦੀ ਸਭ ਤੋਂ ਪੁਰਾਣੀਆਂ ਮਸਜਿਦਾਂ ਵਿੱਚ ਸ਼ਾਮਿਲ ਹੈ। ਮਿਲੀ ਜਾਣਕਾਰੀ ਮੁਤਾਬਿਕ ਆਪਣੇ ਭਾਸ਼ਣ ਵਿੱਚ ਕਿਹਾ ਕਿ ਦਮਿਸ਼ਕ ਵਿੱਚ ਬਾਗੀਆਂ ਦੀ ਜਿੱਤ ਨੇ 5 ਦਹਾਕਿਆਂ ਤੋਂ ਜੇਲ੍ਹ ਵਿੱਚ ਬੰਦ ਲੋਕਾਂ ਨੂੰ ਰਿਹਾ ਕੀਤਾ ਹੈ। ਮੱਧ ਪੂਰਬ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਗਿਆ ਹੈ। ਹੁਣ ਸੀਰੀਆ ਦੇ ਲੋਕ ਅਸਲ ਮਾਲਕ ਹਨ। ਜੁਲਾਨੀ ਨੇ ਕਿਹਾ ਕਿ ਸੀਰੀਆ ਵਿੱਚ ਕਿਸੇ ਨਾਲ ਬਦਲਾ ਨਹੀਂ ਲਿਆ ਜਾਵੇਗਾ। ਹੁਣ ਸੀਰੀਆ ਸਰਕਾਰ ਈਰਾਨ ਦੀਆਂ ਹਦਾਇਤਾਂ ਦਾ ਪਾਲਣ ਨਹੀਂ ਕਰੇਗੀ। ਈਰਾਨ ਸੀਰੀਆ ਦੀ ਧਰਤੀ ਤੋਂ ਲੈਬਨਾਨ ਨਹੀਂ ਪਹੁੰਚ ਸਕਦਾ। ਈਰਾਨ ਦੇ ਹਥਿਆਰ ਹੁਣ ਸਾਡੇ ਦੇਸ਼ 'ਚ ਨਜ਼ਰ ਨਹੀਂ ਆਉਣਗੇ। ਰੂਸੀ ਮੀਡੀਆ ਨੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਦਿੱਤੀ ਹੈ ਕਿ ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ-ਅਸਦ ਅਤੇ ਉਹਨਾਂ ਦਾ ਪਰਿਵਾਰ ਮਾਸਕੋ 'ਚ ਹੈ। ਉਹਨਾਂ ਨੂੰ ਮਨੁੱਖੀ ਆਧਾਰ ਤੇ ਸ਼ਰਨ ਦਿੱਤੀ ਗਈ ਹੈ। ਸੀਰੀਆ ਦੇ ਰਾਸ਼ਟਰਪਤੀ ਬਸ਼ਰ ਅਲ-ਅਸਦ ਨੂੰ ਸ਼ਨੀਵਾਰ ਨੂੰ ਵਿਦਰੋਹੀਆਂ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਸੀਰੀਆ ਛੱਡਣਾ ਪਿਆ ਸੀ। ਸੀਰੀਆ 'ਚ ਪਿਛਲੇ 11 ਦਿਨਾਂ ਤੋਂ ਗ੍ਰਹਿ ਯੁੱਧ ਚੱਲ ਰਿਹਾ ਸੀ। ਰਾਸ਼ਟਰਪਤੀ ਬਸ਼ਰ ਅਲ-ਅਸਦ ਦੇਸ਼ ਛੱਡ ਕੇ ਭੱਜ ਗਏ ਹਨ। ਬਾਗੀ ਲੜਾਕਿਆਂ ਨੇ ਐਤਵਾਰ ਨੂੰ ਰਾਜਧਾਨੀ ਦਮਿਸ਼ਕ ਤੇ ਕਬਜ਼ਾ ਕਰ ਲਿਆ ਹੈ। ਪ੍ਰਧਾਨ ਮੰਤਰੀ ਮੁਹੰਮਦ ਗਾਜ਼ੀ ਅਲ ਜਲਾਲੀ ਨੇ ਬਾਗੀਆਂ ਨੂੰ ਸੱਤਾ ਸੌਂਪਣ ਦਾ ਪ੍ਰਸਤਾਵ ਰੱਖਿਆ ਹੈ। ਰਾਸ਼ਟਰਪਤੀ ਦੇ ਭੱਜਦੇ ਹੀ ਲੋਕਾਂ ਦੀ ਭੀੜ ਰਾਸ਼ਟਰਪਤੀ ਭਵਨ ਵਿੱਚ ਦਾਖਲ ਹੋਈ ਅਤੇ ਸਮਾਨ ਲੁੱਟ ਕੇ ਲੈ ਗਈ।